ਤੁਹਾਡਾ ਜਥੇਬੰਦੀ ਨਾਲ ਬਿਲੋਂਗ ਕਰਦੇ ਹੋ ਔਰ ਅੱਜ ਕਨਵੈਨਸ਼ਨ ਤੇ ਤੁਸੀਂ ਆਇਓ ਕੀ ਕਹਿਣਾ ਹੈ ਦੇਖੋ ਮੇਰਾ ਨਾਮ ਧਨਵੰਤ ਸਿੰਘ ਪੱਠੜ ਜਨਨ ਸਕੱਤਰ ਪੈਨਸ਼ਨ ਐਸੋਸੀਏਸ਼ਨ ਪਾਵਰ ਕਮ ਦੇ ট্রান্সਕੋ ਪੰਜਾਬ ਅੱਜ ਅਸੀਂ ਸਾਡੀ ਸਟੇਟ ਕਮੇਟੀ ਦੇ ਫੈਸਲੇ ਮੁਤਾਬਕ ਸਰਕਲ ਵਾਈਜ਼ ਕਨਵੈਨਸ਼ਨਾਂ ਅਸੀਂ ਸ਼ੁਰੂ ਕੀਤੀਆਂ ਸੀ ਜਿਹਦੇ ਵਿੱਚ ਅੱਜ ਬਹਾਰੀ ਸਰਕਲ ਦੀ ਕਨਵੈਨਸ਼ਨ ਜਿਹੜੀ ਹੈਗੀ ਆ ਅਸੀਂ ਇੱਥੇ ਕੀਤੀ ਹੈ ਲਾਲੂ ਦੇ ਵਿੱਚ ਇਸ ਕਨਵੈਨਸ਼ਨ ਦੇ ਵਿੱਚ ਸਾਡਾ ਮੰਤਵ ਜਥੇਬੰਦੀ ਨੂੰ ਮਜ਼ਬੂਤ ਕਰਨਾ ਸਾਡੀ ਜਥੇ ਸਾਡੀਆਂ ਮੰਗਾਂ ਬਾਰੇ ਲੋਕਾਂ ਚ ਗੱਲ ਲੈ ਕੇ ਜਾਣੀ ਤੇ ਲੋਕਾਂ ਦੇ ਵਿਚਾਰਾਂ ਨੂੰ ਅਗਲੇ ਸੰਘਰਸ਼ ਵਾਸਤੇ ਜਿਹੜਾ ਹੈਗਾ ਲੈਣਾ ਇਹ ਵੀ ਸਾਡਾ ਇੱਕ ਪਰਜੋਜਨ ਸੀ ਜਿਹਦੇ ਵਿੱਚ ਜਿਹੜਾ ਹੈਗਾ ਸਾਡੇ ਸਾਥੀਆਂ ਨੇ ਬਹੁਤ ਸੋਹਣੇ ਵਿਚਾਰ ਦਿੱਤੇ ਸਾਰੇ ਸਾਥੀਆਂ ਨੇ ਇੱਥੇ ਉਹ ਸਾਰੇ ਸਾਥੀਆਂ ਨੂੰ ਨੋਟ ਕਰਕੇ ਅਸੀਂ ਅਗਲੀ ਆਪਣੀ ਰਣਨੀਤੀ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇਸ ਸੰਘਰਸ਼ ਕਰਦੇ ਆ ਰਹੇ ਹਾਂ ਅਸੀਂ ਜਿੱਥੇ ਪੰਜਾਬ ਸਰਕਾਰ ਦੇ ਨਾਲ ਮੁਲਾਜ਼ਮਾਂ ਤੇ ਪੈਨਸ਼ਨ ਸਾਂਝੇ ਫਰੰਟ ਦੇ ਉੱਤੇ ਬੈਨਰ ਥੱਲੇ ਵੀ ਅਸੀਂ ਕੰਮ ਕੀਤਾ ਮੁਲਾਜ਼ਮ ਤੇ ਜਿਹੜੇ ਪੰਜਾਬ ਗਵਰਨਮੈਂਟ ਪੈਨਸ਼ਨ ਜੁਆਇੰਟ ਫਰੰਟ ਦੇ ਤੌਰ ਤੇ ਅਸੀਂ ਕੰਮ ਕੀਤਾ ਅਸੀਂ ਪੈਨਸ਼ਨ ਜਥੇਬੰਦੀ ਵੱਲੋਂ ਵੀ ਆਪਣੇ ਤੌਰ ਤੇ ਸੰਘਰਸ਼ ਕੀਤਾ ਉਹ ਸਾਰੇ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ ਅੱਜ ਸਾਡਾ ਅਸੀਂ ਸੋਚਿਆ ਸੀ ਵੀ ਇੱਥੇ ਹੋਰ ਵਿਚਾਰ ਲਈਏ ਥੱਲੇ ਫੀਲਡ ਦੇ ਵਿੱਚੋਂ ਵੀ ਸਾਨੂੰ ਕਿਸ ਢੰਗ ਦਾ ਸੰਘਰਸ਼ ਕਰਨਾ ਚਾਹੀਦਾ ਜਿਹਦੇ ਨਾਲ ਅਸੀਂ ਪਾਵਰ ਕਾਮ ਦੇ ਉੱਤੇ ਆਪਣੇ ਜਿਹੜੀ ਹੈਗਾ ਦਬਾਅ ਪਾ ਸਕੀਏ ਅਸੀਂ ਆਪਣੇ ਮੰងਾਂ ਬੁਲਾ ਸਕੀਏ ਇਹਦੇ ਵਾਸਤੇ ਅਸੀਂ ਅੱਜ ਇਕੱਤਰ ਹੋਏ ਸਾਂ ਇੱਥੇ ਕੋਈ ਹੈ ਕਿ ਮੰਗਾਂ ਤੁਹਾਡੀਆਂ ਤੇ ਇਸ ਤਰ੍ਹਾਂ ਉਹ ਕਿਸ਼ਮਤ ਵਿੱਚ ਕੀ ਮੰਗਣ ਅਤੇ ਮਤਲਬ ਹਾਸਿਲ ਕਰਵਾਉਣ ਵਾਸਤੇ ਕੀ ਰਣਨੀਤੀ ਕਰਨੀ ਦੇਖੋ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਨੇ ਸਾਡੀਆਂ ਮੰਗਾਂ ਇਹ ਨਹੀਂ ਸਾਡੇ ਪੰਜਾਬ ਗਵਰਨਮੈਂਟ ਜਿਹੜੀ ਹੈਗੀ ਆ ਇੱਕ 2.58 ਦਾ ਫਾਰਮੂਲਾ ਹੈ ਜਿਹੜਾ ਕਿ ਪੇ ਕਮਿਸ਼ਨ ਰਕਮੈਂਡ ਕੀਤਾ ਸੀ ਇੱਕ ਇੱਕ 16 ਤੋਂ ਪਹਿਲਾਂ ਜਿਹੜੇ ਰਟਾਇਰੀ ਹੋਗੇ ਉਹਨਾਂ ਵਾਸਤੇ ਉਹ ਪੰਜਾਬ ਸਰਕਾਰ ਨਹੀਂ ਦੇ ਰਹੀ ਸਾਡੀ ਮੰਗ ਆ ਕਿ 2.58 ਦਾ ਫੈਕਟਰ ਜਿਹੜਾ ਹੈਗਾ ਉਹ ਸਾਰਿਆਂ ਨੂੰ ਦਿੱਤਾ ਜਾਵੇ ਇਸ ਤੋਂ ਬਾਅਦ ਇੱਕ ਇੱਕ 16 ਤੋਂ ਲੈ ਕੇ 21 ਤੱਕ ਜਿਹੜਾ ਹੈਗਾ ਸਾਡਾ 5.5 ਸਾਲ ਦਾ ਬਕਾਇਆ ਹੈਗਾ ਪੇ ਰਿਵਿਜ਼ਨ ਦਾ ਉਹਦੇ ਵਾਸਤੇ ਸਾਡੀ ਮੰਗ ਹੈਗੀ ਆ ਡੀਏ ਦੀ ਕਿਸ਼ਤਾਂ ਜਿਹੜੇ ਕਿ ਪੰਜਾਬ ਦੀਆਂ ਸਾਰੀਆਂ ਸਟੇਟਾਂ ਦੇ ਚੁੱਕੇ ਨੇ ਇੰਡੀਆ ਦੀਆਂ ਸਾਰੀਆਂ ਸੈਂਟਰ ਦੀਆਂ ਹਰਿਆਣਾ ਦੇ ਚੁੱਕਿਆ ਹਿਮਾਚਲ ਦੇ ਚੁੱਕਿਆ ਸਾਰੀਆਂ ਸਟੇਟਾਂ ਪਰ ਪੰਜਾਬ ਗਵਰਨਮੈਂਟ ਕੋਈ ਐਸੀ ਆ ਜਿਹਦੇ ਕੋਈ 53% ਡਿਊ ਹੋ ਗਿਆ ਪਰ ਸਾਨੂੰ ਜਿਹੜਾ 48% ਇਹਦੇ ਮਿਲਿਆ ਸਾਨੂੰ ਉਹਦੇ ਵਿੱਚ 42% ਮਿਲਿਆ ਸਾਨੂੰ ਉਹਦੇ ਪਿੱਛੇ ਵੀ ਲੜ ਰਹੇ ਆ ਸੋ ਸਾਡੀਆਂ ਇਹ ਮੰਗਾਂ ਨੇ ਵੀ ਜਿਹਦੇ ਕਰਕੇ ਅਸੀਂ ਲਗਾਤਾਰ ਜਿਹੜੇ ਹੈਗੇ ਉਹ ਸੰਘਰਸ਼ ਦੇ ਰਾਹ ਦੇ ਉੱਤੇ ਆ ਇੱਥੇ ਅਸੀਂ ਫੀਡਬੈਕ ਲਈ ਵੀ ਸਾਨੂੰ ਕਿੱਦਾਂ ਦਾ ਕਰਨਾ ਚਾਹੀਦਾ ਉਹ ਸਾਡੀ ਅੱਜ ਇੱਥੇ ਪ੍ਰਯੋਜਨ ਸੀ ਪਿਛਲੀ ਸਰਕਾਰਾਂ ਵਿੱਚ ਅੱਠ ਸਾਲਾਂ ਤੋਂ ਕਹਿ ਰਹੇ ਹਾਂ ਕਿ ਲਗਭਗ 10 ਸਾਲ ਹੋ ਗਏ ਪਿਛਲੀ ਸਰਕਾਰਾਂ ਨੇ ਵੀ ਨਹੀਂ ਦਿੱਤਾ ਹੁਣ ਵਜੇ ਨਹੀਂ ਦਿੱਤਾ ਕਾਰਨ ਕੀ ਮੰਦਿਓ ਸੀ ਨਹੀਂ ਕਾਰਨ ਮੈਂ ਤਾਂ ਇਹ ਕਹਿ ਸਕਦਾ ਕਿ ਉਹ ਸਾਨੂੰ ਜਿਹੜੇ 파ਟ ਨਹੀਂ ਸਮਝ ਰਹੇ ਇੱਕ ਸਮਾਂ ਸੀਗਾ ਜਦੋਂ ਸਰਕਾਰਾਂ ਕਹਿੰਦੀ ਸੀ ਕਿ ਮੁਲਾਜ਼ਮ ਸਾਡਾ ਇੱਕ 파ਟ ਆ ਇਹ ਸਾਡੀ ਮਸ਼ੀਨਰੀ ਆ ਇਹਦੇ ਬਿਨਾ ਨਹੀਂ ਚੱਲ ਸਕਦੇ ਪੱਜ ਆ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਬਲਾਜਮਾਂ ਨੂੰ ਇੱਕ ਮਤ ਜਿਹੜਾ ਹੈਗਾ ਉਹ ਆਪਣਾ ਗੁਲਾਮ ਸਮਝ ਰਹੀ ਆ ਇਸ ਤੋਂ ਇਲਾਵਾ ਪੈਨਸ਼ਨਰ ਨੂੰ ਆਪਣੇ ਦੇ ਬੋਝ ਸਮਝ ਰਹੀ ਆ ਉਹ ਕਹਿੰਦੇ ਪੈਨਸ਼ਨ ਦੀ ਬਹੁਤ ਜ਼ਿਆਦਾ ਪੈਨਸ਼ਨ ਲਾਇਬਿਲਟੀ ਬਹੁਤ ਜ਼ਿਆਦਾ ਆ ਜਦੋਂ ਕਿ ਅਸੀਂ ਕਹਿੰਦੇ ਪੈਨਸ਼ਨ ਲਾਇਬਿਲਟੀ ਨਹੀਂ ਲਾਇਬਿਲਟੀ ਦਾ ਪੋਲੀਟੀਸ਼ੀਨ ਦੀ ਆ ਜਿਹੜੇ ਜਿਹੜੇ 1 ਲੱਖ ਜਿਹੜੇ 85000 ਤੋਂ 3 ਲੱਖ ਦੀ ਜਿਹੜੇ ਆਪਣੇ ਸੈਲਰੀ ਕਰ ਲੈਂਦੇ ਨੇ ਉਹਨਾਂ ਦੀ ਲਾਇਬਿਲਟੀ ਨਹੀਂ ਖਜ਼ਾਨਾ ਕਿੱਧਰ ਨੂੰ ਜਾ ਰਿਹਾ ਅਸੀਂ ਜਿਹੜਾ ਹੈਗਾ ਕਹਿੰਦੇ ਆ ਅਸੀਂ ਆਪਣੇ ਮੰਗਾ ਪਿੱਛੇ ਸੰਘਰਸ਼ ਦੇ ਉੱਤੇ ਸਾਡੀ ਟੇਕ ਹੈਗੀ ਆ ਉਹ ਅਸੀਂ ਲਗਾਤਾਰ ਸੰਘਰਸ਼ ਕੀਤਾ ਤੇ ਅਸੀਂ ਹੁਣ ਅੱਗੇ ਤੋਂ ਵਸੀ ਸੰਘਰਸ਼ ਕਰ ਦੇਵਾਂਗੇ ਜੇ ਵਾਲਾ ਸੰਘਰਸ਼ ਦੇ ਦੌਰਾਨ ਬੰਗਾ ਪੂਰੀ ਨਹੀਂ ਕੀਤੀ ਜਾਂਦੀ ਤਾਂ ਅੱਗੇ ਦੀ ਕੀ ਰਣਨੀਤੀ ਅਣੀ ਤੇ ਅਸੀਂ ਇਹੀ ਕਰਦੇ ਹਾਂ ਸਾਂਝੇ ਮਿਲ ਕੇ ਕਿਉਂਕਿ ਏਕਤਾ ਬਿਨਾ ਕੁਝ ਨਹੀਂ ਬਣਦਾ ਅਸੀਂ ਏਕਤਾ ਬਣਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਜਿੱਥੇ ਪਾਵਰ ਕਾਮ ਪੈਨਸ਼ਨ ਐਸੋਸੀਏਸ਼ਨ ਏਕਾ ਏਕਾ ਅੱਜ ਸਾਡੀ ਸਾਰੀ ਪੰਜਾਬ ਤੋਂ ਵੱਡੀ ਜਥੇਬੰਦੀ ਹੈ 22000 ਦੀ ਸਾਡੀ ਮੈਂਬਰਸ਼ਿਪ ਹੈ ਸਾਡੀ ਸਾਰੇ ਪੰਜਾਬ ਸਾਰੇ ਕੋਨੇ ਸਾਡੇ ਜਥੇਬੰਦੀ ਆ ਈਵਨ ਹਿਮਾਚਲ ਪ੍ਰਦੇਸ਼ ਜਗਿੰਦਰ ਨਗਰ ਵੀ ਸਾਡਾ ਜੁਨਟ ਕਾਮ ਆ ਦਿੱਲੀ ਦੇ ਵਿੱਚ ਵੀ ਸਾਡਾ ਜਿਹੜਾ ਹੈਗਾ ਇਹ ਇੱਕ ਬਹੁਤ ਵੱਡੇ ਸਾਡੇ ਜੁਨਟ ਹੈਗਾ ਦਿੱਲੀ ਦੇ ਵਿੱਚ ਵੀ ਸਾਰੇ ਪੰਜਾਬ ਪਲੱਸ 12 ਵੀ ਸਾਡਾ ਜੁਨਟ ਜਿਹੜਾ ਹੈਗਾ ਉਹ ਸਾਰਾ ਸਾਡਾ ਸੰਘਟਨ ਦਾ ਅਸੀਂ ਉਹਦੇ ਲੈਵਲ ਦੇ ਉੱਤੇ ਇਸ ਤੋਂ ਇਲਾਵਾ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਦੇ ਪੈਨਸ਼ਨ ਨੂੰ ਇਕੱਠੇ ਕਰਕੇ ਜਿਹੜਾ ਹੈਗਾ ਅਸੀਂ ਉਹ ਵੀ ਸੰਘਰਸ਼ ਕਰ ਰਹੇ ਹਾਂ ਜਿਹੜੇ ਪੈਨਸ਼ਨ ਨੂੰ ਇਕੱਠੇ ਕਰਕੇ ਉਹ ਵੀ ਸੰਘਰਸ਼ ਕਰ ਰਹੇ ਹਾਂ ਕਿਉਂਕਿ ਏਕਤਾ ਬਿਨਾਂ ਅਸੀਂ ਕੁਝ ਨਹੀਂ ਸਮਝਦੇ ਵੀ ਮਿਲੇਗਾ ਉਹ ਅਸੀਂ ਏਕਤਾ ਵਾਸਤੇ ਕਰਨ ਵਾ ਜਾ ਰਹੇ ਹਾਂ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਯਤਨ ਕਰ ਰਹੇ ਹਾਂ ਤੇ ਕਰਾਂਗੇ ਬਾ ਕਮੇਟੀ ਤੋਂ ਮੈਂਬਰ ਹੋ ਤੁਸੀਂ ਤੇ ਨਾਲ ਸਾਡੇ ਹੋਰ ਵੀ ਮੈਂਬਰ ਸਹਿਬਾਨ ਆਏ ਹੋਏ ਆ ਅੱਜ ਇਸ ਕਨਵਰਸੇਸ਼ਨ ਵਿੱਚ ਦੇਖਣ ਨੂੰ ਮਿਲਿਆ ਕਿ ਆਪਸੀ ਤਲਫੀ ਕੁਝ ਸਰਕਲ ਨੂੰ ਲੈ ਕੇ ਹੋਈ ਹੈ ਇਸ ਬਾਰੇ ਕੀ ਕਹਿੰਦੇ ਆਂ ਦੇਖੋ ਇਹਦੇ ਵਿੱਚ ਗੱਲ ਇਹ ਆ ਵੀ ਵਿਚਾਰਾਂ ਦਾ ਟਕਰਾਅ ਹੁੰਦਾ ਕਿਉਂਕਿ ਸਾਡੀ ਜਿਹੜੀ ਜਥੇਬੰਦੀ ਹੈ ਇਹ ਸਾਰੇ ਵਿਚਾਰਾਂ ਨੂੰ ਇਕੱਠਾ ਬਣਾ ਕੇ ਅਸੀਂ ਗੁਲਦਸਤਾ ਬਣਾਇਆ ਜਿਵੇਂ ਗੁਲਦਸਤਾ ਹੁੰਦਾ ਤਰ੍ਹਾਂ-ਤਰ੍ਹਾਂ ਦੇ ਫੁੱਲ ਹੁੰਦੇ ਨੇ ਇਥੇ ਵਿਚਾਰ ਤਾਂ ਅਲੱਗ-ਅਲੱਗ ਨੇ ਸਾਰੀਆਂ ਕਿਉਂਕਿ ਜਥੇਬੰਦੀ ਤਾਂ ਹੀ ਉਹ ਵਿਕਾਸ ਕਰੇ ਜੇ ਵਿਚਾਰ ਤਾਂ ਸਾਰੀਆਂ ਹੋਣਗੀਆਂ ਜੇ ਇੱਕ ਵਿਚਾਰਧਾਰਾ ਦੀ ਜਥੇਬੰਦੀ ਹੋਏਗੀ ਮੰਦੀ ਹੋਏਗੀ ਉਹ ਤਾਂ ਥੋੜੇ ਬੰਦੇ ਹੋਣਗੇ ਪਰ ਕਿਉਂਕਿ ਅਸੀਂ ਤਾਂ ਜਥੇਬੰਦੀ ਨੂੰ ਕੋਮਨ ਬਣਾਇਆ ਹੋਇਆ ਸਾਰੇ ਪੈਂਸ਼ਨ ਨੂੰ ਇਸ ਪਾਸੇ ਲਾਇਆ ਹੋਇਆ ਕਲਾਸ 4 ਤੋਂ ਲੈ ਕੇ ਚੀਮਨੀ ਤੱਕ ਸਾਡੇ ਮੈਂਬਰ ਨੇ ਸਾਰੇ ਵਿਚਾਰਧਾਰਾਂ ਦੀ ਆ ਉਹ ਕੋਈ ਐਂਟੀ ਬੜੀ ਤਾਲਕ ਨਹੀਂ ਸਾਡੇ ਭਰਾਵਾਂ ਵਿੱਚ 100 ਗਲਵਾਤ ਹੋ ਜਾਂਦੀ ਆ ਭਰਾ ਭਰਾਵੀਆਂ ਨੇ ਜਿਹਨਾਂ ਨੂੰ ਕਾਟੇ ਆ ਉਹਨਾਂ ਨੂੰ ਚੁਬੰਦ ਉਹ ਕੋਈ ਨਹੀਂ ਕੋਈ ਐਡੀ ਕਾਟਾ ਸਾਡੇ ਸਮਝਦੇ ਨਹੀਂ ਕਾਟਾ ਸਾਡੇ ਕੋਈ ਹੈ ਹੀ ਨਹੀਂ ਸਿਰਫ ਵਿਚਾਰਾਂ ਦਾ ਟਕਰਾਉ ਹੁੰਦਾ ਉਹ ਬਜਾਟ ਟਕਰਾਂ ਵੀ ਸਾਡੇ ਭਰਾਵਾਂ ਦੀ 100 ਗੱਲਬਾਤ ਹੋ ਜਾਂਦੀ ਆ ਘਰਾਂ 'ਚ ਵੀ ਹੋ ਜਾਂਦੀ ਆ ਇਹ ਸਾਡੇ ਭਰਾ ਨੇ ਸਾਡੇ ਸਾਡੇ ਭਰਾ ਦੇ ਨਾਲ ਨੇ ਹਾਂ ਸਾਨੂੰ ਵਧੀਆ ਗੱਲ ਵੀ ਦੱਸਦੇ ਨੇ ਸਾਨੂੰ ਖੁਸ਼ੀ ਹੁੰਦੀ ਐ ਇਸ ਗੱਲ ਦੀ ਜਦੋਂ ਸਾਨੂੰ ਕੋਈ ਪਿੰਪੁਆਇੰਟ ਕਰਦਾ ਕਿਉਂਕਿ ਵਿਕਾਸ ਤਾਂ ਹੁੰਦਾ ਜੇ ਵਿਰੋਧ ਹੁੰਦਾ ਐਸੀ ਕੋਈ ਗੱਲ ਨਹੀਂ ਸਾਨੂੰ ਕੋਈ ਇਹਨਾਂ ਤੋਂ ਕੋਈ ਗਿਲਾ ਨਹੀਂ ਬਹੁਤ ਸੋਹਣੀ ਗੱਲ ਮੇਰੇ ਦੋਸਤਾਂ ਨੇ ਕੀਤੀ ਆ ਅਸੀਂ ਇਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ ਸਮੁੱਚੇ ਪੈਨਸ਼ਨਰਾਂ ਨਾਲ ਲੈ ਕੇ ਚੱਲਾਂਗੇ ਮੁਲਾਜ਼ਮਾਂ ਨਾਲ ਲੈ ਕੇ ਚੱਲਾਂਗੇ ਔਰ ਅਸੀਂ ਇੱਕ ਵੱਡਾ ਮਹਾਜਾ ਅਸੀਂ ਬਣਾਵਾਂਗੇ ਔਰ ਪ੍ਰੋਬਲਮ ਕੀ ਆ ਪ੍ਰੋਬਲਮ ਇੱਥੇ ਆ ਕਿ ਅੱਜ ਮੁਲਾਜ਼ਮਾਂ ਤੇ ਪੈਨਸ਼ਨ ਨੇ ਆਪਣੀ ਆਈਡੈਂਟੀਟੀ ਨਹੀਂ ਬਣਾਈ। ਅਸੀਂ ਆਪਣੀ ਹੋਂਦ ਗਵਾ ਚੁੱਕੇ ਆਂ। ਅਸੀਂ ਹੋਂਦ ਗਰੁੱਪਾਂ ਚ ਪਾਤੀ ਆਪਣੀ ਹੋਂਦ ਜਿਹੜੀ ਆ। ਅਸੀਂ ਗਰੁੱਪਾਂ ਦੀ ਹੋਂਦ ਬਣਾਤੀ। ਜਿੰਨੇ ਦੇ ਤੱਕ ਮੁਲਾਜ਼ਮਾਂ ਤੇ ਪੈਨਸ਼ਨ ਆਪਣੀ ਹੋਂਦ ਨਹੀਂ ਬਣਾਤੇ। ਸਰਕਾਰ ਕੋਲੇ ਤੁਹਾਡੀ ਗੱਲ ਨਹੀਂ ਜਾਂਦੀ। ਜਿਵੇਂ ਕਿਸਾਨਾਂ ਨੇ ਸੰਘਰਸ਼ ਕੀਤਾ। ਉਹ ਆਪਣੇ ਪੈਰਾਂ ਤੇ ਆਪ ਖੜੇ ਹੋਏ। ਉਹ ਆਪਣੇ ਵਕੀਲ ਆਪ ਬਣੇ। ਜਿੰਨੇ ਦੇ ਤੱਕ ਮੁਲਾਜ਼ਮਾਂ ਤੇ ਪੈਨਸ਼ਨ ਆਪਣੇ ਪੈਰਾਂ ਉੱਤੇ ਆਪ ਖੜੇ ਨਹੀਂ ਹੁੰਦੇ। ਆਪਣੀ ਆਈਡੈਂਟੀਟੀ ਸਰਕਾਰ ਕੋਲ ਨਹੀਂ ਬਣਾਉਂਦੇ। ਉਹਨਾਂ ਚਾਰੇ ਪ੍ਰੋਬਲਮਾਂ ਰਹਿਣਗੀਆਂ ਜਦੋਂ ਮੁਲਾਜ਼ਮ ਇੱਕ ਵਰਗ ਹੋ ਗਿਆ ਜਦੋਂ ਕਿਹਾ ਵੀ ਐਨੇ ਪਰਸੈਂਟ ਪੰਜਾਬ ਮੁਲਾਜ਼ਮ ਹੈ ਐਨੇ ਪਰਸੈਂਟ ਪੈਨਸ਼ਨਰ ਨੇ ਐਡੀ ਵੱਡੀ ਤਾਕਤ ਆ ਜਦੋਂ ਸਰਕਾਰ ਨੂੰ ਇਹ ਪਤਾ ਲੱਗੀ ਤਾਂ ਉਹਨੇ ਸਾਰੀਆਂ ਡਿਮਾਂਡਾਂ ਮੰਗ ਲੈਣੀਆਂ ਨੇ ਉਹਦੇ ਪਿੱਛੇ ਆ ਸੀ ਪੰਜਾਬ ਦੇ ਸਮੂਹ ਮੁਲਾਜ਼ਮ ਸਮੂਹ ਪੈਨਸ਼ਨਰ ਤੇ ਪਾਵਰ ਕਾਉਂ ਦੇ ਪੈਨਸ਼ਨਰ ਅਸੀਂ ਇਕੱਠੇ ਕਰਦਾ ਸੀ ਵੀੜਾ ਚੱਕਿਆ ਹੋਇਆ ਉਹਦੇ ਉੱਤੇ ਅਸੀਂ ਚੱਲ ਰਹੇ ਹਾਂ ਉਹਦੇ ਵਾਸਤੇ ਅੱਜ ਕਨਵੈਨਸ਼ਨ ਸੀ ਸਾਡੇ ਧੰਨਵਾਦ ਥੈਂਕ ਯੂ ਸਰ ਸਰ ਕੀ ਨਾਮ ਹੈ ਕਿਹੜੀ ਜਥੇਬੰਦੀ ਉਹ ਬਿਲਕੁਲ ਮੇਰਾ ਨਾਮ ਅਰਜਿੰਦਰ ਕੁਮਾਰ ਹੈ ਜੀ ਜੀ ਸਾਡੀ ਪੈਨਸ਼ਨ ਐਸੋਸੀਏਸ਼ਨ ਹੈ ਜੀ ਬਣੀ ਹੋਈ ਪੰਜਾਬ ਦੀ ਉਹਦੇ ਅਗਵਾਈ ਥੱਲੇ ਸੂਬਾ ਕਮੇਟੀ ਦਾ ਸਾਡੀ ਅੱਜ ਕਨਵੈਨਸ਼ਨ ਹੋ ਰਹੀ ਹੈ ਮਹਾਲੀ ਸਰਕਲ ਦੀ ਜੀ ਲੰਬੇ ਸਮੇਂ ਤੋਂ ਸਰਕਾਰ ਨੇ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨਣੀ ਤਾਂ ਇੱਕ ਪਾਸਾ ਹੈ ਨਾ ਕੋਈ ਮੈਨੇਜਮੈਂਟ ਮੀਟਿੰਗ ਦੇ ਰਹੀ ਹੈ ਨਾ ਸਰਕਾਰ ਕੋਈ ਹੱਲ ਕਰ ਰਹੀ ਹੈ ਉਹਨਾਂ ਮੰਗਾਂ ਦਾ ਇਸ ਕਰਕੇ ਵੀ ਅਸੀਂ ਲਗਾਤਾਰ ਲੜ ਰਹੇ ਹਾਂ ਹੁਣ ਆਪਣੇ ਸਾਥੀਆਂ ਨੂੰ ਅਗਲੀ ਲੜਾਈ ਵਾਸਤੇ ਤਿਆਰ ਕਰਨ ਵਾਸਤੇ ਉਹਨਾਂ ਨੂੰ ਕਨਵਿੰਸ ਕਰੀਏ ਕਨਵਿੰਸ ਕਰਕੇ ਉਹਨਾਂ ਨੂੰ ਲੜਾਈ ਦੇ ਰਸਤੇ ਪਾਈਏ ਮੀਟਿੰਗਾਂ ਜਿਹੜੀਆਂ ਆਪਣੀਆਂ ਕਨਵੈਨਸ਼ਨਾਂ ਰੱਖੀਆਂ ਹੋਈਆਂ ਸਾਡੀਆਂ ਵਾਂਗਾਂ ਜਿਨ੍ਹਾਂ ਦੇ ਵਿੱਚੋਂ ਮੁੱਖ ਮੰਗਾਂ ਸਾਡੀਆਂ ਇਹ ਹੈ ਕਿ ਸਾਡੇ ਜਿਹੜੇ ਪੈਨਸ਼ਨਰ ਹੈ ਉਹਨਾਂ ਨੂੰ ਜਦੋਂ ਉਹ ਰਿਟਾਇਰ ਹੋ ਜਾਂਦੇ ਉਦੋਂ ਜੂਨਟਾਂ ਦੀ ਮਾਫੀ ਹੈ ਜਿਹੜੀ ਉਹ ਖਤਮ ਕਰ ਦਿੰਦੇ ਇੱਕ ਇੱਕ 2016 ਤੋਂ ਸਾਡੇ ਜਿਹੜੇ ਪੈਨਸ਼ਨਰ ਉਹਨਾਂ ਨਾਲ ਹੋਰ ਸਰਕਾਰ ਨੇ ਤਰੋ ਹੁਕਮ ਆਇਆ ਕਿ ਰੈਗੂਮ ਰਾਜਮਾਨ ਨੂੰ 2.68 ਦੇ ਨਾਲ ਕਨਵਰਸ਼ਨ ਕੀਤੀ ਤੇ ਜਿਹੜੇ ਪੈਨਸ਼ਨਰ ਸਾਥੀ ਹੈ ਉਹਨਾਂ ਦੀ 2.44 ਨਾਲ ਕੀਤੀ ਇੱਕ ਇੱਕ 2016 ਤੋਂ ਲਗਾਤਾਰ ਅਸੀਂ ਲੜ ਰਹੇ ਹਾਂ ਵੀ ਸਾਡੇ ਸਕੇਲ ਦਾ ਏਰੀਅਰ ਦਿਓ ਤੇ ਸਾਡਾ 36% ਜਿਹੜਾ ਡੀਏ ਦਾ ਏਰੀਅਰ ਹੈ ਉਹ ਸਰਕਾਰ ਨੇ ਡੰਪ ਕੀਤਾ ਹੋਇਆ ਕਿੰਨੀਆਂ ਕਿ ਮੀਟਿੰਗਾਂ ਹੋ ਚੁੱਕੀਆਂ ਸਰਕਾਰ ਨਾਲ ਤੁਹਾਡੀ ਸਰਕਾਰ ਨਾਲ ਸਾਡੀ ਕੋਈ ਮੀਟਿੰਗ ਨਹੀਂ ਹੋਈ ਸਾਡੀ ਤਾਂ ਮੈਨੇਜਮੈਂਟ ਨਾਲ ਮੀਟਿੰਗਾਂ ਹੁੰਦੀਆਂ ਮੈਨੇਜਮੈਂਟ ਮੀਟਿੰਗਾਂ ਚ ਮੰਨ ਜਾਂਦੀ ਉਹ ਤੋਂ ਬਾਅਦ ਕੋਈ ਲਾਗੂ ਨਹੀਂ ਕਰਦੀ ਮੁੱਕਰ ਜਾਂਦੀ ਕੁਝ ਨਹੀਂ ਕਰ ਰਹੀ ਲੱਗਦਾ ਕੀ ਜਿਸ ਦੇ ਪਿੱਛੇ ਕਾਰਨ ਕੀ ਸਮਝਦੇ ਹੋ ਇਹਦੇ ਪਿੱਛੇ ਕਾਰਨ ਇਹ ਹੈ ਕਿ ਮੈਨੇਜਮੈਂਟ ਅਸਲ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਲੋਕ ਹੈ ਜਾਂ ਜਿਨ੍ਹਾਂ ਨੇ ਕੀਤਾ ਪਹਿਲਾਂ ਕੰਮ ਉਹਨਾਂ ਨੂੰ ਦੇਣਾ ਹੀ ਕੁਝ ਨਹੀਂ ਚਾਹੁੰਦੀ ਉਹ ਸਿਰਫ ਆਪਣੀ ਐਸ਼ੋ ਇਸ਼ਤ ਕਰਨੀ ਚਾਹੁੰਦੀ ਹੈ ਤੇ ਜਿਹੜੇ ਕੰਮਾਂ ਦੇ ਨਾਲ ਉਹਨਾਂ ਨੂੰ ਵੋਟ ਬੈਂਕ ਉਹਨਾਂ ਦਾ ਬਣਦਾ ਏ ਉਹਦੇ ਵਾਸਤੇ ਲੋਕਾਂ ਨੂੰ ਮਾੜਾ ਮੋਟਾ ਤੇਲ ਫੁੱਲ ਬੈਨੀਫਿਟ ਦੇਂਦੀ ਜਿੱਦਾਂ 300 ਯੂਨਟ ਦੀ ਜਿਨ੍ਹਾਂ ਲੋਕਾਂ ਨਾਲ ਤਾਂ ਇੱਥੇ ਹੱਡ ਪਨਾਏ ਅੱਖਾਂ ਤੋਂ ਅੰਨੇ ਹੋ ਗਏ ਖੰਮਿਆਂ ਪਰੋਂ ਡਿੱਗ ਗਏ ਕਿਤਨਾ ਕਿਤੇ ਪੈਨਸ਼ਨਰ ਵੀ ਤਾਂ ਵੋਟਰ ਕਹ ਲਾਂਦੇ ਨੇ ਨਾ ਹਾਂਜੀ ਪੈਨਸ਼ਨਰ ਵੀ ਤਾਂ ਵੋਟ ਪਾਉਂਦੇ ਨੇ ਉਹਨਾਂ ਨੂੰ ਵੀ ਹੱਕ ਹੈ ਹਾਂ ਪੈਨਸ਼ਨਰ ਦਾ ਤਾਂ ਵੋਟ ਵੋਟਾਂ ਦਾ ਹੱਕ ਤਾਂ ਹੈਗਾ ਪਰ ਜਿਹੜਾ ਪੈਨਸ਼ਨਰ ਦਾ ਹੱਕ ਹੈ ਉਹ ਨਹੀਂ ਨਾ ਮਿਲ ਰਿਹਾ ਜੀ ਉਹ ਹੱਕ ਜਿੰਨੇ ਜਿਹੜੇ ਲੋਕਾਂ ਨੇ ਕਦੇ ਖੰਭੇ ਨੂੰ ਹੱਥ ਨਹੀਂ ਲਾਇਆ ਉਹਨਾਂ ਨੂੰ ਵੀ 300 ਜੰਟ ਮਿਲ ਰਹੀ ਹੈ ਸਾਡੇ ਪੈਨਸ਼ਨਰਾਂ ਦਾ ਜਿਹੜਾ ਰਗ ਕੋਟਾ ਸੀ ਉਹ ਖਤਮ ਕਰ ਦਿੱਤਾ ਅੱਜ ਉਹ ਸਰਕਲ ਦੀ ਕਨਵੋਕੇਸ਼ਨ ਆ ਉਹ ਸੂਬਾ ਦੇ ਜੋ ਕਮੇਟੀ ਆ ਉਹਦੇ ਮੈਂਬਰ ਵੀ ਆਏ ਹਾਂ ਹਾਂਜੀ ਹਾਂਜੀ ਤਾਂ ਮਤਲਬ ਕੀ ਮਤਲਬ ਇਹਦੇ ਵਿੱਚ ਕੀ ਮੰਤ ਇਹ ਚ ਤਿਆਰੀ ਕਰ ਰਹੇ ਆ ਅਸੀਂ ਵੀ ਅਗਲੀ ਲੜਾਈ ਕਿੱਦਾਂ ਦੀ ਲੜੀ ਜਾਵੇ ਉਹ ਪਿਛਲੇ ਸਮੇਂ ਦੀਆਂ ਜਿਹੜੇ ਘਾਟਾਂ ਕਮਜ਼ੋਰੀਆਂ ਰਹੀਆਂ ਉਹਨਾਂ ਨੂੰ ਦੂਰ ਕਰਕੇ ਆਉਣ ਵਾਲੇ ਸਮੇਂ ਦਾ ਵਿੱਚ ਬੜਾ ਸੰਘਰਸ਼ ਕਰਕੇ ਮੈਨੇਜਮੈਂਟ ਦੇ ਉੱਪਰ ਤੇ ਸਰਕਾਰ ਦੇ ਉੱਪਰ ਆਪਣਾ ਦਬਾਅ ਲਾ ਬੰਦ ਕਰਕੇ ਆਪਣੀਆਂ ਮੰਗਾਂ ਜਿਹੜੀਆਂ ਮੰ ਸਰ ਕੀ ਨਾਮ ਹੈ ਕਿਹੜੀ ਜਥੇਬੰਦੀ ਤੋਂ ਹੋਰ ਕੀ ਉਧਰ ਡੇ ਸੀ ਤੇਰਾ ਨਾਮ ਲੱਖਾ ਸਿੰਘ ਹੈ ਮੈਂ ਪੈਨਸ਼ਨ ਅਸ਼ੇਜ ਤੋਂ ਮਹਾਲੀ ਤੋਂ ਅਸੀਂ ਅੱਜ ਇੱਥੇ ਕਨਵੈਨਸ਼ਨ ਵਾਸਤੇ ਆਏ ਸੀ ਜੀ ਇਹ ਪੰਜਾਬ ਲੈਵਲ ਤੇ ਸੂਬੇ ਭਰ ਦੇ ਫੈਸਲੇ ਮੁਤਾਬਕ ਅਸੀਂ ਕਨਵੈਨਸ਼ਨਾਂ ਕਰ ਰਹੇ ਆ ਜੀ ਇਹਨਾਂ ਕਨਵੈਨਸ਼ਨਾਂ ਦੇ ਵਿੱਚ ਅਸੀਂ ਤਿਆਰੀ ਕਰਨੀ ਸੀ ਆਉਣ ਵਾਲੀ ਰਣਨੀਤੀ ਦੀ ਕਿਉਂਕਿ ਸਾਡੀਆਂ ਇਲੈਕਸ਼ਨਾਂ ਆ ਰਹੀਆਂ ਨੇ ਉਹ ਤੁਹਾਡੇ ਸਾਹਮਣੇ ਹੀ ਆ ਇੱਥੇ ਕਨਵੈਨਸ਼ਨ ਜਿਹੜੀ ਆ ਉਹ ਸਾਰੂ ਢੰਗ ਨਾਲ ਨਹੀਂ ਹੋ ਸਕੀ ਜੀ ਔਰ ਸਾਡੀ ਕੋਸ਼ਿਸ਼ ਹੈ ਵੀ ਫਿਰ ਵੀ ਉਹਨੂੰ ਜਿਹੜਾ ਉਹ ਸਾਰੂ ਢੰਗ ਨਾਲ ਕੀਤੀ ਜਾਵੇ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਸਾਥੀ ਨਾਗਪਾਲ ਜੀ ਨੇ ਦੱਸਿਆ ਵੀ ਡੀਏ ਨਹੀਂ ਦੇ ਰਹੇ ਸਰਕਾਰ ਦੀ ਨੀਤ ਮਾੜੀ ਹੈ ਹੁਣ ਆਈਐਸ ਹੈ ਉਹਨਾਂ ਲੌਬੀ ਨੂੰ ਜਦੋਂ ਡੀਏ ਆਉਂਦਾ ਹੈ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਕਰਾਇਆ ਸੈਂਟਰ ਜਦੋਂ ਵੀ ਡੀਏ ਦਿੰਦਾ ਉਸੇ ਵੇਲੇ ਉਹਨਾਂ ਦਾ ਡੀਏ ਜਿਹੜਾ ਉਹਨਾਂ ਨੂੰ ਮਿਲ ਜਾਂਦਾ ਇਹ ਸਾਰਾ ਕੁਝ ਸਰਕਾਰ ਨੇ ਅਸਲ ਦੇ ਵਿੱਚ ਇੱਕ ਮੀਟਿੰਗ ਮੈਂ ਕਹਿਣਾ ਨਹੀਂ ਚਾਹੁੰਦਾ ਕਿਤੇ ਹੋਈ ਸੀ ਚੀਮਾ ਸਾਹਿਬ ਨਾਲ ਬੈਠੇ ਸੀ ਮੈਂ ਵੀ ਉੱਥੇ ਹੀ ਸੀ ਉਹਨਾਂ ਮੁਲਾਜ਼ਮਾਂ ਨੂੰ ਵੋਟਾਂ ਹੀ ਨਹੀਂ ਪਾਈਆਂ ਇਹਨਾਂ ਨੂੰ ਕੁਝ ਦੇਣਾ ਹੀ ਨਹੀਂ ਪਰ ਇਹ ਭਲੇਖਾ ਸਰਕਾਰ ਦਾ ਮੁਲਾਜ਼ਮਾ ਨੇ 22 ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੀ ਇੰਨੀ ਮਦਦ ਕੀਤੀ ਜਿਹਦੇ ਕਰਕੇ ਜਿੱਤ ਕੇ ਆਏ ਤੇ ਪਰ ਮੁਲਾਜ਼ਮਾਂ ਵੱਲ ਧਿਆਨ ਨਹੀਂ ਕੀਤਾ ਮੁਲਾਜ਼ਮ ਕੀ ਪੂਰਾ ਸਾਰਾ ਹੀ ਤਬਕਾ ਕਿਸਾਨ ਹੋਣ ਮਜ਼ਦੂਰ ਹੋਣ ਸਟੂਡੈਂਟ ਹੋਣ ਕਿਸੇ ਨੂੰ ਕੁਝ ਨਹੀਂ ਦੇ ਰਹੀ ਅਸੀਂ ਚਾਹੁੰਦੇ ਆਂ ਕਿ ਸਰਕਾਰ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਦੇ ਵਾਸਤੇ ਕੁਝ ਕਰੇ ਤੇ ਤੁਹਾਡੀ ਜਿਹੜੀ ਕਨੋਕੇਸ਼ਨ ਹੈ ਅੱਜ ਲਲੜੂ ਵਿਖੇ ਰੱਖੀ ਗਈ ਹੈ ਤਾਂ ਮਤਲਬ ਲੱਗਦਾ ਇਸ ਕਨੋਕੇਸ਼ਨ ਇਹ ਜੋ ਸੁਚਾਰੂ ਰੂਪ ਨਾਲ ਨਹੀਂ ਚੱਲ ਰਹੀ ਕਿ ਕਾਰਨ ਕੀ ਹੈ ਦੇ ਪਿੱਛੇ ਨਹੀਂ ਇਹਨੂੰ ਅਸੀਂ ਵਿਚਾਰ ਲਾਂਗੇ ਇਹ ਥੋੜੇ ਜੇ ਮਸਲੇ ਮਸਲੇ ਹੋ ਜਾਂਦੇ ਨੇ ਕਈ ਵਾਰੀ ਕਈ ਇਹਦੇ ਤੇ ਅਸੀਂ ਵਿਚਾਰ ਕਰਾਂਗੇ ਸਾਡੀਆਂ ਮੀਟਿੰਗਾਂ ਹੋਣਗੀਆਂ ਹੁਣ ਇਹ ਤੋਂ ਬਾਅਦ ਦੇ ਵਿੱਚ ਅਸੀਂ ਇਹਨੂੰ ਵਿਚਾਰਾਂਗੇ ਮੰਦਭਾਗੀ ਹੈ ਕਿਉਂਕਿ ਸਾਨੂੰ ਇਦਾਂ ਨਹੀਂ ਹੋਣਾ ਚਾਹੀਦਾ ਪਰ ਚਲੋ ਉਹਦੀ ਅਸੀਂ ਚਾਹਾਂਗੇ ਵੀ ਇਹਨਾਂ ਨੂੰ ਸੂਬਾ ਕਮੇਟੀ ਤੇ ਧਿਆਨ ਚ ਵੀ ਲਾਵਾਂਗੇ ਜਿਹੜੀ ਸੂਬਾ ਵਰਕਿੰਗ ਹੋएगी ਅਸੀਂ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਭੇਜਾਂਗੇ ਉਹ ਅਸੀਂ ਇਹਨੂੰ ਇੱਧਰ ਧਿਆਨ ਦੇਵਾਂਗੇ ਪਰ ਮੰਨ ਭਾਗੀ ਹੈ ਵੀ ਜਿਹੜੀ ਅੱਜ ਕਨਵੈਨਸ਼ਨ ਸਰੂ ਢੰਗ ਨਾਲ ਨਹੀਂ ਹੋ ਸਕਦੀ ਤੇ ਜਿਹੜੀ ਕਨਵੈਨਸ਼ਨ ਹੋ ਰਹੀ ਹੈ ਇਹਦੇ ਚ ਲੱਗਦਾ ਹੈ ਕਿ ਸਰਕਾਰ ਉੱਤੇ ਦਬਾਅ ਪਏਗਾ ਨਹੀਂ ਇਹ ਕਿਤੇ ਇੱਕਾ ਦੁੱਕਾ ਹਰ ਪਾਰਟੀ ਦੇ ਵਿੱਚ ਹੋ ਜਾਂਦਾ ਹੈ ਇਹਦੇ ਵਿੱਚ ਜੇ ਇੱਥੇ ਅੱਜ ਕੋਈ ਮਾੜੀ ਮੋਟੀ ਆਈ ਹੈ ਗੱਲਬਾਜੀ ਉਹ ਸੂਬੇ ਦੇ ਜਨ ਸਖਤਰ ਬੈਠੇ ਨੇ ਸੂਬੇ ਦੇ ਹੋਰ ਲੀਡਰ ਬੈਠੇ ਨੇ ਵਿਚਾਰ ਲੈਣਗੇ ਲੋਕ ਰਾਜ ਹੈ ਜਿੱਦੂ ਵੋਟਾਂ ਪੈਣਗੀਆਂ ਆਉਣ ਵਾਲੀ ਕਿੰਨ ਇਲੈਕਸ਼ਨ ਵਿੱਚੋਂ ਜਿੱਤ ਜੇਗਾ ਇਹਦੀ ਕੋਈ ਗੱਲ ਨਹੀਂ ਐਡੂ ਇੰਨੀ ਕੋ ਟੈਨਸ਼ਨ ਨਹੀਂ ਹੈ ਸੰਦੀਪ ਕੁਮਾਰ ਪੈਨਸ਼ਨਰ ਜੀ ਨੂੰ ਕੀ ਉਹਦਾ ਰੱਖ ਦੋ ਜੀ ਨਾ ਮੁਹੱਲੇ ਸ਼ਕਲ ਤੋਂ ਜੀ ਜੀ ਕੀ ਕਹਿਣਾ ਜੀ ਮੈਂ ਕਹਿਣਾ ਚਾਹੁੰਦਾ ਜੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਮੁਲਾਜ਼ਮਾਂ ਨੂੰ ਤੇ ਪੈਨਸ਼ਨਰ ਜੀ ਨੂੰ ਮੀਟਿੰਗ ਦੇ ਕੇ ਉਸ ਤੋਂ ਬਾਅਦ ਮੀਟਿੰਗ ਫਿਰ ਰਾਜਗਾਂਦ ਦਾ ਟਾਈਮ ਤੇ ਮੀਟਿੰਗ ਦਾ ਟਾਈਮ ਹੁੰਦਾ ਉਸ ਟਾਈਮ ਬਚਤੀ ਆ ਜਾਂਦੀ ਵੀ ਇਹਨੀ ਮੀਟਿੰਗ ਐਨੀ ਜਨਦਰ ਦੇ ਪਿੱਛੇ ਜੇ ਮੁਲਾਜ਼ਮਾਂ ਨੇ ਤੇ ਪੈਨਸ਼ਨ ਵਾਲਿਆਂ ਨੇ ਬਾਈ ਇਲੈਕਸ਼ਨ ਚ ਇਹਨਾਂ ਨੂੰ ਘੇਰਿਆ ਸੀ ਉੱਥੇ ਇਹਨਾਂ ਨੇ ਮੀਟਿੰਗ ਦੇ ਦਿੱਤੀ ਹੁਣ ਫਿਰ ਉਸ ਤੋਂ ਬਾਅਦ ਮੀਟਿੰਗਾਂ ਪੋਸਟਪੋਨ ਹੋ ਗਈਆਂ ਜਦੋਂ ਇਲੈਕਸ਼ਨ ਦੁਬਾਰਾ ਆਉਂਦੇ ਨੇ ਫਿਰ ਉਹ ਮੀਟਿੰਗ ਦੇ ਦਿੰਦਾ ਪਰ ਮਤਲਬ ਮਸਲਾ ਹੱਲ ਕਰਨ ਵਾਲਾ ਨਹੀਂ ਜਾ ਰਿਹਾ ਉਹ ਹੋਰ ਮਸਲਿਆਂ ਵੱਲ ਲੱਗਿਆ ਹੋਇਆ ਹੈ ਪਰ ਨਾ ਹੀ ਉਹਦਾ ਧਿਆਨ ਮੁਲਾਜ਼ਮਾਂ ਵੱਲੇ ਤੇ ਨਾ ਹੀ ਪੈਨਸ਼ਨਾਂ ਵੱਲੇ ਕੀ ਕਾਰਨ ਸਮਝਦੇ ਹੋ ਕਿਉਂ ਨਹੀਂ ਹੋ ਰਿਹਾ ਬਸ ਉਹ ਐਸਾ ਬਾਅਦ ਕਲ ਨੂੰ ਇਗਨੋਰ ਕਰਦੇ ਲਗਾਤਾਰ ਆਦੀ ਸਮਝ ਨਾਲ ਵੀ ਹੁਣ ਜੋ ਜੋ ਸੀ ਮੁਲਾਜ਼ਮ ਜਿਹੜੇ ਬੰਦੇ ਨੇ 40 ਸਾਲ ਆਦੀ ਜ਼ਿੰਦਗੀ ਦੇ ਵਿਭਾਗ ਵਿੱਚ ਲਾਏ ਨੇ ਕਿ ਉਹਨਾਂ ਨੂੰ ਪੰਜਾਬ ਸਾਰੇ ਹਿੰਦੁਸਤਾਨ ਦੇ ਵਿੱਚ ਡੀਏ ਪ ਲੋਕਾਂ ਨੂੰ ਪੂਰਾ ਮਿਲ ਰਿਹਾ ਹੈ ਕਿ ਇਹਨਾਂ ਦਾ ਲੈਣ-ਦੱਕ ਨਹੀਂ ਹੈਗਾ ਇਹਨਾਂ ਦੀ ਪਰਿਵਾਰਿਕ ਜ਼ਿੰਮੇਵਾਰੀਆਂ ਵੀ ਨੇ ਹੁਣ ਇਸ ਟਾਈਮ ਰਿਟਾਇਰ ਹੋਏ ਨੇ ਅਗਲੇ ਪਰ ਉਹਨਾਂ ਨੂੰ ਅੱਜਕੱਲ੍ਹ ਵਾਲ ਸੋਚ ਨੂੰ ਟੈਮ ਹੀ ਕੋਣੀਗਾ ਸਿਰਫ ਪੰਜਾਬ ਇੱਕ ਹੈ ਜੀ ਸਟੇਟ ਹੈ ਜਿੰਦੇ ਵਿੱਚ ਘਰ ਤੋਂ ਘਰ ਡੀਏ ਮਿਲ ਰਿਹਾ ਹੈ ਜਿੰਦਾ ਬਾਕੀ ਸਾਰੇ ਇੰਡੀਆ ਦੇ ਵਿੱਚ ਜੇ ਡੀਏ ਮੁਲਾਜ਼ਮਾਂ ਨੂੰ ਜਿਵੇਂ ਸੈਂਟਰ ਦਿੰਦਾ ਹੈ ਉਵੇਂ ਨਾਲ ਦੇਣਾ ਆਉਂਦਾ ਹੈ ਸਾਡਾ ਪਿਛਲਾ ਦਿਨ 36 ਮਹੀਨਿਆਂ ਦੇ ਅਰੀਅਲ ਵੀ ਰੋਕੇ ਹੋਏ ਆ ਤੇ ਕੀ ਮੰਗ ਕੀ ਕਰਦੇ ਆ ਮੰਗ ਕਰਦੇ ਆ ਵੀ ਅਸੀਂ ਜਿਹੜੀਆਂ ਪੈਨਸ਼ਨਾਂ ਦੀ ਮੰਗਾ ਨੇ ਉਹ ਲਗਾਤਾਰ ਲਾਗੂ ਕੀਤੇ ਜਾਣ ਜਿਵੇਂ 300 ਜੁਆਨ ਜਿਹੜੀ ਫ੍ਰੀ ਮਿਲਦੀ ਸੀ ਸਾਨੂੰ ਡਿਊਟੀ ਦੌਰਾਨ ਉਹ ਸਾਨੂੰ ਉਸ ਤੋਂ ਬਾਅਦ ਵੀ ਮਿਲਨੇ ਚਾਹੀਦੇ ਨੇ ਇਸ ਤੋਂ ਇਲਾਵਾ ਪਹਿਲਾਂ ਪੈਨਸ਼ਨਾਂ ਦੇ ਬੱਚਿਆਂ ਨੂੰ ਇੱਕ ਟੂਲ ਕਨੈਕਸ਼ਨ ਲਾਈਨ ਦੀ ਪ੍ਰਾਇੋਰਟੀ ਵੀ ਹੁੰਦੀ ਸੀ ਉਹ ਵੀ ਬਾਲ ਕੀਤੀ ਜਾਵੇ ਅਲੱਗੇ ਕੁਝ ਮੰਗਾਣ ਥੜੀਆਂ ਪੈਂਡਿੰਗ ਜਾਂਦੀਆਂ ਲਗਾਤਾਰ